ਨਾਲ ਕਮੈਂਟ ਕਰੀ ਚੱਲਿਓ। ਚਲੋ ਬਾਈ ਜੀ, ਐਗਰੀ ਜ਼ੋਨ ਵਾਲਾ ਸਪੋਰਟਸ ਦਾ ਕਰਾਹਾ ਆ ਗਿਆ ਬਾਈ ਜੀ, ਡਬਲ ਪੰਪ 'ਚ ਤੇ ਡਬਲ ਹੈਵੀ ਡਿਊਟੀ, ਹੈਵੀ ਡਿਊਟੀ 'ਚ ਬਾਈ ਜੀ ਕਰਾਹਾ ਆ ਗਿਆ, ਦੇਖ ਸਕਦੇ ਹੋ ਬਾਈ ਜੀ। ਤੇ ਤੁਹਾਨੂੰ ਬਾਈ ਜੀ ਕੀ ਕੀ ਇੰਪਲੀਮੈਂਟ ਆਏ ਹੋਏ ਨੇ, ਕੀ ਕੀ ਇੰਪਲੀਮੈਂਟ ਪਹੁੰਚੇ ਹੋਏ ਨੇ, ਤੁਹਾਨੂੰ ਸਾਰਾ ਜਾਣਕਾਰੀ ਦੇਵਾਂਗੇ। ਰੂਟਾਵੀਟਰ ਆ ਗਿਆ ਤੇ ਇੱਧਰ ਬਾਈ ਜੀ ਰੇਹ ਖੜਾਉਣ ਵਾਲੀ ਮਸ਼ੀਨ ਆ ਗਈ। ਠੀਕ ਹੈ ਬਾਈ ਜੀ, ਤੇ ਚੱਲਦੇ ਹਾਂ ਆਪਾਂ ਅੱਗੇ ਤੇ ਦੱਸਾਂਗੇ ਤੁਹਾਨੂੰ ਬਾਈ ਜੀ ਕੀ। ਤੇ ਜੇ ਗੱਲਬਾਤ ਕਰੀਏ ਬਾਈ ਜੀ ਇਹਦੇ weight ਦੀ, 85 ਕਿਲੋ। ਚਲੋ ਬਾਈ ਜੀ, 85 ਕਿਲੋ weight ਹੈ ਇਹ 'ਚ, 2024 ਟੌਪ ਨਿਊ ਮਾਡਲ ਆ ਬਾਈ ਜੀ ਇਹ। ਠੀਕ ਹੈ ਬਾਈ ਜੀ, ਤੇ ਇੱਧਰ ਐਗਰੀ ਜ਼ੋਨ ਵਾਲਿਆਂ ਦਾ ਹੈਗਾ ਰੀਪਰ ਆ ਗਿਆ, ਤੂੜੀ ਵਾਲਾ ਰੀਪਰ ਵੀ ਕਹਿੰਦੇ ਨੇ ਆਪਣੇ। ਠੀਕ ਹੈ ਬਾਈ ਜੀ, ਤੇ ਲਾਈਵ ਨੂੰ ਸ਼ੇਅਰ ਕਰੀ ਚੱਲਿਓ, ਨਾਲ ਦੀ ਨਾਲ ਕਮੈਂਟ ਕਰੀ ਚੱਲਿਓ ਤੇ ਕੀ ਆਇਆ ਹੋਇਆ, ਕੀ ਪਹੁੰਚਿਆ ਇੰਪਲੀਮੈਂਟ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਕਿੱਦਾਂ ਦੀਆਂ ਦੁਕਾਨਾਂ। ਠੀਕ ਹੈ ਬਾਈ ਜੀ, ਸਟਾਲਾਂ ਲੱਗੀਆਂ ਹੋਈਆਂ ਨੇਗੀਆਂ ਤੇ ਇੱਧਰ ਕਰਤਾਰ ਕੰਪਨੀ ਵਾਲਿਆਂ ਦੇ ਟਰੈਕਟਰ ਆ ਗਏ ਬਾਈ ਜੀ, ਦੇਖ ਸਕਦੇ ਹੋਗੇ ਕਰਤਾਰ ਕੰਪਨੀ ਦਾ ਟਰੈਕਟਰ ਆ ਗਿਆ ਤੇ ਲੁੱਕ ਵਗੈਰਾ ਤੁਸੀਂ ਦੇਖ ਸਕਦੇ ਹੋ ਬਾਈ ਜੀ, ਖੁੱਲੇ ਪਲੇਟਫਾਰਮ 'ਚ ਆ ਗਿਆ, ਡਬਲ ਪੰਪ ਐਕਟਿਵ ਆ ਗਿਆ ਤੇ ਹੈਵੀ ਡਿਊਟੀ ਆ ਗਿਆ ਵੀ ਬਾਈ ਜੀ, ਦੇਖ ਸਕਦੇ ਹੋ। ਇਹ ਨਵਾਂ ਲਾਂਚ ਹੋਇਆ ਸੀ ਜੋ ਕਿ 5936। ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, 16 ਦੇ ਟਾਇਰਾਂ 'ਚ ਆ ਗਿਆ ਬਾਈ ਜੀ, 16 9 28 ਦੇ ਖੁੱਲੇ ਪਲੇਟਫਾਰਮ 'ਚ ਆ ਗਿਆ। ਤੇ ਬਾਕੀ ਜੇ ਗੱਲਬਾਤ ਕਰੀਏ ਬਾਈ ਜੀ, ਪਾਵਰ ਐਕਟਿਵ ਸਟੀਅਰਿੰਗ ਤੁਸੀਂ ਦੱਸ ਹੀ ਦਿੱਤਾ ਬਾਈ ਜੀ। ਤੇ ਆਵਾਜ਼ ਵੀ ਕਹਿੰਦੇ ਬਾਈ ਜੀ ਇਹਦੀ ਇੰਨੀ ਸਲੋ ਆ ਗਈ ਕਿ ਕਹਿ ਲਈਏ ਖੜਕਾ ਬਿਲਕੁਲ ਵੀ ਨਹੀਂ ਹੈਗਾ। ਤੇ ਲਿਫਟ ਕੰਪੈਸਿਟੀ ਤੁਹਾਨੂੰ ਦਿਖਾ ਦਿੰਦੇ ਬਾਈ ਜੀ, ਡਬਲ ਡਿਸਟ੍ਰੀਬਿਊਟਰ ਆ ਗਿਆ, 540 ਤੇ 540 E ਆ ਗਿਆ ਬਾਈ ਜੀ, ਤੇ ਡਬਲ ਡਿਸਟ੍ਰੀਬਿਊਟਰ ਆ ਬਾਈ ਜੀ, ਦੇਖ ਸਕਦੇ ਹੋਗੇ। ਤੇ ਇੱਧਰ ਆ ਗਿਆ ਬਾਈ ਜੀ, 4x4 ਚ ਆ ਗਿਆ ਬਾਈ ਜੀ, ਤੇ ਵੇਟ ਵਗੈਰਾ ਲੱਗੇ ਹੋਏ ਨੇਗੇ। ਤੇ ਜੇ ਤੁਹਾਨੂੰ ਵੇਟਾਂ ਦੀ ਗੱਲ ਵੀ ਦੱਸਦੇ ਨੇ ਬਾਈ ਜੀ, ਤੇ 36 ਕਿਲੋ ਦੀ, 35 ਕਿਲੋ ਦੀ ਇੱਕ ਪਲੇਟ ਮਿਲੂਗੀ ਬੈਕ ਸਾਈਡ ਤੋਂ। ਤੇ ਦੇਖ ਸਕਦੇ ਹੋ ਬਾਈ ਜੀ, ਹੈਵੀ ਹੁੱਕ ਆ ਗਈ ਬਾਈ ਜੀ, ਤੇ ਦੇਖ ਸਕਦੇ ਹੋ ਬਾਈ ਜੀ ਐਡਜਸਟੇਬਲ ਹੁੱਕ ਆ ਗਈ ਤੇ ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ ਜੀ, ਤੇ 4x4 ਚ ਆ ਗਿਆ। ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਬੈਕ ਆ ਗਏ ਬਾਈ ਜੀ 16 9 28 ਦੇ ਤੇ ਫਰੰਟ ਵਾਲੇ ਆ ਗਏ ਬਾਈ ਜੀ 9 5 24 ਦੇ। ਤੇ ਲਾਈਵ ਨੂੰ ਸ਼ੇਅਰ ਕਰੀ ਚੱਲੋ, ਕਮੈਂਟ ਕਰੀ ਚੱਲੋ। ਤੇ ਆਇਓ ਚੱਲਦੇ ਹਾਂ ਆਪਾਂ ਅੱਗੇ, ਤੇ ਅੱਗੇ ਵੀ ਦੇਖਦੇ ਹਾਂ ਕੀ ਕੀ ਇੰਪਲੀਮੈਂਟ ਪਹੁੰਚੇ ਹੋਏ ਨੇ ਮੇਲੇ ਦੇ ਵਿੱਚ। ਕਰ ਦਿਓ ਸ਼ੇਅਰ ਕਰਨ ਬਾਈ ਜੀ। ਤੇ ਲੈ ਤੁਹਾਨੂੰ ਸਾਰੇ ਆਪਾਂ ਸਟਾਲਾਂ ਤੇ ਨਾਲ ਦੀ ਨਾਲ ਵੀ ਹਰਮਾ ਦੀ ਇਹ ਦੇਖ ਸਕਦੇ ਹੋ ਬਾਈ ਜੀ, ਨਵੀਂ ਕੁਆਲਿਟੀ ਦੀ ਆਪਾਂ ਕਹਿ ਲਈਏ ਮਸ਼ੀਨ ਹੈਗੀ ਆਲੂ ਕੁੱਟਣ ਵਾਲੀ। ਤੇ ਇੱਧਰ ਆ ਗਈ ਬਾਈ ਜੀ ਸੰਨੀ ਵਾਲੀ ਮਸ਼ੀਨ ਆ ਗਈ ਬਾਈ ਜੀ। ਤੇ ਦੇਖ ਸਕਦੇ ਬਾਈ ਜੀ, ਅਲੱਗ ਹੀ ਤਕਰੀਬਨ ਬਾਈ ਜੀ ਹੋਰ ਹੀ ਟਾਈਪ ਬਣਾਈ ਹੋਈ ਹੈਗੀ। ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਬਾਈ ਜੀ। ਤੇ ਆਜੋ ਤੁਹਾਨੂੰ ਅੱਗੇ ਸਟਾਲਾਂ ਬਾਰੇ ਨਾਲ ਦੀ ਨਾਲ ਦੱਸੀ ਜਾਵਾਂਗੇ ਵੀ ਕੀ ਕੀ ਆਇਆ ਹੋਇਆ ਇਹਦਾ। ਤੇ ਸ਼ੇਅਰ ਜ਼ਰੂਰ ਕਰੀ ਚੱਲੋ ਬਾਈ ਜੀ।
ਕਰ ਦਿਓ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਕਮੈਂਟ। ਤੇ ਦੇਖ ਸਕਦੇ ਹੋ ਹਰੇਕ ਪ੍ਰਕਾਰ ਦੀਆਂ ਦਵਾਈਆਂ, ਹਰੇਕ ਪ੍ਰਕਾਰ ਦੇ ਪ੍ਰੋਡਕਟ ਪਹੁੰਚੇ ਹੋਏ ਨੇ ਉਰੇ। ਤੇ ਆਇਓ ਨਾਲ ਦੀ ਨਾਲ ਤੁਹਾਨੂੰ ਦੱਸ ਦਾਂਗੇ। ਤੇ ਲਓ ਜੀ, ਜੀ ਆਇਆਂ ਨੂੰ ਵੱਡਾ ਹਾਸਲ ਤੇ ਬੈਡ ਕੈਫੇ ਆਦਾ ਕੈਲਫ ਤੇ ਰੀਅਲ ਮਿਕਸ ਬਾਈ ਜੀ। ਤੇ ਆਇਓ ਆਪਾਂ ਸਾਰਾ ਥੋੜੀ ਨਜ਼ਦੀਕੀ ਬਾਈ ਜੀ, ਟੌਪ ਟੌਪ ਮਾਡਲ।
3 ਨੰਬਰ ਰਿੰਗ ਦੇ ਵਿੱਚ
ਆ ਤੁਹਾਨੂੰ ਗੇੜਾ ਮਰਵਾ ਦਈਏ ਬਾਈ ਜੀ ਸਾਰੇ ਇੱਕ ਵਾਰੀ ਆਪਾਂ, ਤੇ ਪਤਾ ਲੱਗ ਜਾਵੇ ਜੀ ਮੇਲੇ ਵਿੱਚ ਕੀ ਕੀ ਪਹੁੰਚਿਆ ਹੋਇਆ ਹੈਗਾ, ਕਿਉਂਕਿ ਕਈ ਵੀ ਦੇਖ ਸਕਦੇ ਹੋ ਜੇ ਬਈ ਸਟਾਲਾਂ ਕੇ ਲਈ ਆਪਾਂ ਬਹੁਤ ਜ਼ਿਆਦਾ ਖਾਲੀ ਪਈਆਂ ਨੇਗੀਆਂ।
ਰਿੰਗ ਨੰਬਰ 2 ਦੇ ਵਿੱਚ
ਤੇ ਇਹ ਸਟਾਲ ਲੱਗਣਗੀਆਂ ਕੱਲ੍ਹ ਨੂੰ ਬਾਈ ਜੀ, ਅੱਜ ਕਿਉਂਕਿ ਪਹਿਲਾ ਦਿਨ ਸੀਗਾ। ਤੇ ਜਿੱਥੇ ਕਿ ਬੱਕਰੀਆਂ ਦੇ ਨੁਮਾਇਸ਼ ਮੁਕਾਬਲੇ ਕਰਾਏ ਜਾ ਰਹੇ ਨੇਗੇ। ਤੇ ਕਹਿ ਲਈਏ 25 ਕਿਲੋ ਪਲੱਸ weight ਵਾਲੀਆਂ, ਤੇ 2 ਦੰਦ, 4 ਦੰਦ, 6 ਦੰਦ ਤੇ 8 ਦੰਦ। 8 ਦੰਦ ਚੈਂਪੀਅਨ ਨੂੰ ਬਾਈ ਜੀ ਦੇ। ਤੇ ਦੇਖਦੇ ਹਾਂ ਅੱਜ ਕੌਣ ਮੱਲ ਮਾਰ ਕੇ ਲੈ ਕੇ ਜਾਂਦਾ ਬਾਈ ਜੀ। ਤੇ ਬਾਈ ਜੀ ਜੇ ਤੁਸੀਂ ਉਰੇ ਆਉਣਗੇ ਤਾਂ ਡੇਲੀ ਬਾਈ ਜੀ 4 ਦਿਨ ਰਾਸੀ ਵਾਲੇ ਬਾਈ ਜੀ ਟੋਕਨ ਪਾਇਆ ਕਰਨਗੇ। 4 ਵਜੇ ਤਕਰੀਬਨ ਇਹ ਡਰਾ ਕੱਢਿਆ ਕਰਨਗੇ। ਡਰਾ ਦੇ ਵਿੱਚ ਵਧੀਆ ਵਧੀਆ ਕਹਿੰਦੇ ਸਕੀਮਾਂ ਹੁੰਦੀਆਂ ਨੇਗੀਆਂ ਬਾਈ ਜੀ। ਤੇ ਦੇਖ ਸਕਦੇ ਬਾਈ ਜੀ, ਤੁਹਾਨੂੰ ਅੱਗੇ ਲੈ ਕੇ ਚੱਲਦੇ ਆਂਗੇ ਤੇ ਗੱਲਬਾਤ ਵੀ ਕਰਵਾਵਾਂਗੇ। ਆਇਓ ਮਿੱਤਰੋ, ਤੁਹਾਨੂੰ ਹੁਣ ਸਟਾਲਾਂ ਦਾ ਗੇੜਾ ਵੀ ਮਰਵਾ ਦੇਣਗੇ। ਤੇ ਚੱਲਦੇ ਹਾਂ ਆਪਾਂ ਹੁਣ ਅੱਗੇ, ਦੇਖ ਸਕਦੇ ਹੋ।
ਹਾਂਜੀ ਭਾਜੀ, ਦੱਸੋ ਕਿਹੜੇ ਚਾਹੀਦੇ?
ਤੇ ਲੈ ਬਾਈ ਜੀ, ਇਹ ਰੰਧਾਵੇ ਵਾਲਿਆਂ ਦੀ ਸਟਾਲ ਆ ਗਈ ਬਾਈ ਜੀ। ਆਇਓ ਤੁਹਾਨੂੰ ਇਤਰ ਵੀ ਦਿਖਾ ਦਿੰਦੇ ਬਾਈ ਜੀ। ਤੇ ਲਓ ਬਾਈ ਜੀ, ਸਿਆਮਾ ਇਤਰ।
ਤੇ ਲੋ ਬਈ ਬਾਈਆਂ ਨੇ ਵੀ ਇੱਥੇ ਸਟਾਲ ਲਾਈ ਹੋਈ ਆ। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਜੀ।
ਟੈਸਟ ਕਰ ਲੈਣਾ। ਸਤਿ ਸ਼੍ਰੀ ਅਕਾਲ।
ਠੀਕ ਹੋ ਬਾਈ ਜੀ?
ਹਾਂਜੀ ਵਧੀਆ।
ਤੇ ਕਿੰਨੇ ਨੰਬਰ ਸਟਾਲ ਆ ਬਾਈ ਜੀ ਆਪਣੀ ਇੱਥੇ ਧਨੌਲੇ?
ਉਹਦੇ ਨਾਲ ਕਰ ਲਿਆ।
ਆਏ ਬਾਈ। ਤੇ ਲੈ ਬਈ ਉਹ ਬਾਈ ਚਾਰ ਦੇ ਰਿਹਾ ਹੈਗਾ। ਤੇ ਸਿਆਮਾ ਇਤਰ ਜੋ ਕਿ ਬਾਈ ਜੀ ਕਹਿ ਲਈਏ ਧਨੌਲੇ ਬਾਈ ਜੀ ਜਮਾ ਉਹਦੇ ਸਾਹਮਣੇ ਦੁਕਾਨ ਹੈਗੀ।
ਉਧਰ ਕਰ ਹਲੇ ਤਾਂ ਮੈਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ ਬਾਈ ਜੀ?
ਵਧੀਆ ਬਾਈ।
ਠੀਕ ਆ ਜੀ। ਤੇ ਸਿਆਮਾ ਇਤਰ ਦੀ ਬਾਈ ਜੀ ਆਪਾਂ ਇੱਥੇ ਸਟਾਲ ਲਾਈ ਆ ਧਨੌਲੇ BFA ਤੇ।
ਮਾੜਾ ਬੰਦ
ਠੀਕ ਹੈ।
ਕੱਟ ਦੇ, ਕੱਟ ਦੇ, ਕੱਟ ਦੇ, ਕੱਟ।
ਚਲੋ ਬਾਈ ਜੀ, ਬਾਈ ਨੇ ਇਤਰ ਲਾਏ ਹੈਗੇ ਇੱਥੇ, ਤੁਹਾਨੂੰ ਦਿਖਾਉਣੇ ਬਾਈ ਜੀ ਕੀ ਕੀ ਕੁਆਲਿਟੀ ਹੈਗੀ, ਕਿੱਦਾਂ ਦੇ ਬ੍ਰਾਂਡ ਨੇਗੇ। ਤੇ ਜਿਹੜੇ ਮਹਿੰਗੇ ਮਹਿੰਗੇ ਸ਼ੋਰੂਮਾਂ ਚੋਂ ਕਹਿ ਲਈਏ ਆਪਾਂ 20 20 15 15 ਹਜ਼ਾਰ ਰੁਪਏ ਦੇ ਲੈਂਦੇ ਹਾਂ, ਤੇ ਉਰੋਂ ਕਿੰਨੇ ਕੁ ਸਸਤੇ ਮਿਲਣਗੇ। ਤੇ ਆਪਾਂ ਤੋਂ ਸਟਾਰਟਿੰਗ ਪ੍ਰਾਈਸ ਬਾਈ ਜੀ ਕਿੰਨਾ ਕੁ ਹੋ ਜਾਂਦਾ ਗਾ?
ਸਟਾਰਟਿੰਗ ਪ੍ਰਾਈਸ ਆਪਣਾ ਵੀਰੇ ਹੈਗਾ 100 ਰੁਪਏ ਦਾ 1 ml ਹੈਗਾ।
100 ਰੁਪਏ ਦਾ।
ਹਾਂਜੀ, ਜਿੰਨਾ ਮਰਜ਼ੀ ਲੈ ਲਓ।
ਠੀਕ ਹੈ ਜੀ, ਇਹ ਤੋਂ ਉੱਪਰ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਕੁਆਲਿਟੀ ਕਿਵੇਂ ਰਹੂ ਬਾਈ ਜੀ?
ਕੁਆਲਿਟੀ ਵੀ ਇੱਦਾਂ ਐਂ ਆ ਜੀ, ਇਹਦੀ 24 ਘੰਟੇ ਫਰੈਗਨੈਂਸ ਰਹਿੰਦੀ ਹੀ ਰਹਿੰਦੀ ਹੈ ਜੀ।
24 ਘੰਟੇ।
ਹਾਂਜੀ
ਠੀਕ ਆ ਬਾਈ ਜੀ। ਚਲੋ ਬਾਈ ਦੇਖ ਸਕਦੇ ਹੋਗੇ। ਤੇ ਮੋਬਾਈਲ ਨੰਬਰ ਵਗੈਰਾ ਹੈਗਾ ਬਾਈ ਆਪਣਾ?
ਹਾਂਜੀ, 90231 00302।
ਤੇ ਮੋਬਾਈਲ 90231 00।
00302।
ਠੀਕ ਹੈ ਜੀ। ਡਿਲੀਵਰੀ ਵੀ ਕਰਦੇ ਨੇ ਬਾਈ ਜੀ?
ਹਾਂਜੀ ਬਈ, ਆਲ ਵਰਲਡ 'ਚ ਸ਼ਿਪਿੰਗ ਆ, ਇੰਡੀਆ ਡਿਲੀਵਰੀ ਫ੍ਰੀ ਆ।
ਠੀਕ ਹੈ ਜੀ, ਇੰਡੀਆ ਦੇ ਵਿੱਚ ਫ੍ਰੀ ਹੈਗੀ।
ਹਾਂਜੀ, ਆਪਣੀ ਸ਼ਾਪ ਹੈਗਾ ਧਨੌਲਾ ਬਰਨਾਲਾ, ਦੀਪਕ ਢਾਬੇ ਦੇ ਸਾਹਮਣੇ।
ਠੀਕ ਠੀਕ ਹੈ ਦੀਪ।
ਧਨੌਲੇ ਆ ਜੀ ਆਪਣੀ, ਦੀਪਕ ਢਾਬੇ ਦੇ ਸਾਹਮਣੇ।
ਠੀਕ ਜਮਾ ਦੀਪ ਜਿੱਥੇ ਬਾਈ ਜੀ ਸਭ ਨੂੰ ਪਤਾ ਹੀ ਆ ਮਸ਼ਹੂਰ ਢਾਬਾ ਦੀਪਕ, ਜਮਾ ਉਹਦੇ ਸਾਹਮਣੇ ਬਾਈ ਜੀ ਬਾਈਆਂ ਦੀ ਦੁਕਾਨ ਹੈਗੀ। ਉੱਥੋਂ ਬਾਈ ਜੀ ਤੁਸੀਂ ਇਤਰ ਖਰੀਦ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਲੈਣਾ ਹੋਵੇ, ਜੇ ਤੁਸੀਂ ਆਪਣੇ ਘਰ ਡਿਲੀਵਰ ਕਰਵਾਉਣਾ ਹੋਵੇ ਤਾਂ ਵੀ ਤੁਸੀਂ ਕਰਵਾ ਸਕਦੇ ਹੋਗੇ। ਬਾਈ ਨੇ ਕੰਟੈਕਟ ਨੰਬਰ ਦੇਤਾ ਤੇ ਉੱਥੇ ਆ ਕੇ ਵੀ ਬਾਏ ਕਰ ਸਕਦੇ ਹੋ ਨਾ ਬਾਈ।
ਹਾਂਜੀ ਬਈ।
ਠੀਕ ਹੈ ਬਾਈ ਜੀ, ਧੰਨਵਾਦ। ਤੇ ਆਏ ਬਾਈ ਜੀ ਅੱਗੇ ਚੱਲਦੇ ਹਾਂ, ਨਾਲ ਦੀ ਨਾਲ ਕਮੈਂਟ ਕਰੀ ਚੱਲਿਓ ਬਾਈ ਜੀ। ਸੇਕੋ ਬਹੁਤ ਬਹੁਤ ਧੰਨਵਾਦ ਬਾਈ ਜੀ, ਨਾਈਸ। ਤੇ ਆਇਓ ਕਮੈਂਟ ਕਰੀ ਚੱਲੋ, ਲਾਈਕ ਕਰੀ ਚੱਲੋ, ਸ਼ੇਅਰ ਕਰੀ ਚੱਲੋ। ਦੇਖ ਸਕਦੇ ਬਾਈ ਜੀ ਸਟਾਲਾਂ ਹਰੇਕ ਪ੍ਰਕਾਰ ਦੀ ਉਰੇ ਸਟਾਲ ਲੱਗੀ ਹੋਈ ਹੈਗੀ। ਤੇ ਇੱਧਰ ਲੱਗੀ ਹੋਈ ਆ ਬਾਈ ਜੀ SR commercial goat farm ਵਾਲਿਆਂ ਦਾ ਬੱਕਰੇ ਦੇ ਅਚਾਰ ਦੀ ਸਟਾਲ।
ਦੋ ਦੰਦ ਬੱਕਰੀ ਦੇ ਵਿੱਚ ਪੰਜਵਾਂ ਸਥਾਨ ਬਈ ਬੂਟਾ ਦਾ ਸਰੌਦ।
ਠੀਕ ਹੈ ਬਾਈ ਜੀ, ਦੇਖ ਸਕਦੇ ਹੋ ਬਾਈ ਜੀ। ਤੇ ਇੱਥੇ ਤੁਹਾਨੂੰ ਬਾਈ ਜੀ ਇਹਨਾਂ ਦਾ ਬੱਕਰੇ ਦਾ ਅਚਾਰ ਵੀ ਮਿਲੂਗਾ, SR commercial goat farm. ਸਤਿ ਸ਼੍ਰੀ ਅਕਾਲ ਬਾਈ ਜੀ।
ਛੇਵਾਂ ਪ੍ਰਾਈਜ਼ ਗਗਨਦੀਪ ਸਿੰਘ।
ਠੀਕ ਹੋ ਬਾਈ ਜੀ?
ਹਾਂਜੀ, ਵਧੀਆ ਜੀ।
ਠੀਕ ਆ ਬਾਈ ਜੀ। ਤੇ ਸਟਾਲ ਨੰਬਰ ਕਿੰਨੀ ਆ ਬਾਈ ਜੀ ਆਪਣੀ?
ਸਟਾਲ ਨੰਬਰ ਆਪਣੀ LT 21।
LT 21।
ਹਾਂਜੀ।
ਠੀਕ ਆ ਬਾਈ ਜੀ। ਤੇ ਬਾਈ ਜੀ ਇੱਥੇ ਬਾਈਆਂ ਨੇ ਅਚਾਰ ਬਾਈ ਜੀ ਲਾਇਆ ਹੈਗਾ, ਦੇਖ ਸਕਦੇ ਹੋ ਬਾਈ ਜੀ।
ਛੇਵਾਂ ਨਾਮ ਗਗਨਦੀਪ ਸਿੰਘ।
ਤੇ ਇਹ ਕੀ ਕੁਆਂਟੀਟੀ 'ਚ ਆ ਜਾਂਦਾ ਬਾਈ ਜੀ?
ਇਹ ਬਾਈ ਅੱਧਾ ਕਿਲੋ ਵਾਲੀ ਪੈਕਿੰਗ ਆ।
ਹਾਫ kg ਚ ਆ ਜਾਂਦਾ ਬਾਈ ਜੀ, ਤੇ ਇਹ ਹੈਗਾ 1 kg ਚ ਨਾ ਬਾਈ ਜੀ?
ਹਾਂ, ਇਹ 1 kg ਵਾਲੀ ਪੈਕਿੰਗ ਹੈ।
ਠੀਕ ਆ ਬਾਈ ਜੀ। ਤੇ ਕੀ ਕੀ ਪ੍ਰਾਈਸ ਰਹੂਗਾ ਬਾਈ ਜੀ ਇਹਨਾਂ ਦਾ?
ਇਹ ਵੈਸੇ ਬਈ ਆਪਾਂ 700 ਵੇਚਦੇ ਆ, ਪਰ ਮੇਲੇ ਦਾ ਕਰਕੇ ਇੱਥੇ 3 ਦਿਨਾਂ ਨੂੰ 650 ਰੁਪਏ।
ਅਭਿਸ਼ੇਕ ਸਿੰਘ, ਇੱਕ ਮਿੰਟ ਵੀਰੇ।
650 ਰੁਪਇਆ।
ਹਾਂਜੀ, ਤੇ ਇਹ ਵਾਲਾ 1250।
ਠੀਕ, 1250।
ਹਾਂਜੀ, ਇਹ ਮੇਲੇ 1300 ਦੇ ਵੇਚਦੇ ਵੈਸੇ ਅਸੀਂ।
ਇਹ ਤੇ ਕੋਈ ਮੇਲੇ ਤੇ ਡਿਸਕਾਊਂਟ ਬਾਈ? ਉਹ 1300 ਰੁਪਏ ਹੈਗਾ।
ਹਾਂਜੀ, ਮੇਲੇ ਕਰਕੇ ਸਾਡੇ।
ਠੀਕ ਆ ਬਾਈ ਜੀ, ਤੇ ਮੇਲੇ ਤੇ ਤੁਹਾਨੂੰ ਡਿਸਕਾਊਂਟ ਹੈਗਾ ਬਾਈ ਜੀ।
ਦੋ ਦੰਦ ਬੱਕਰਿਆਂ ਦੇ ਵਿੱਚ ਬਾਈ।
ਤੇ ਬਾਈ ਜੀ, ਜਿਵੇਂ ਆਪਾਂ ਧੁੱਪ 'ਚ ਰੱਖਦੇ ਬਾਈ ਜੀ, ਅਚਾਰ ਤਾਂ ਖਰਾਬ ਹੋ ਜਾਂਦਾ ਹੈਗਾ, ਜਿਵੇਂ ਤੁਸੀਂ ਬਾਹਰ ਰੱਖੀ ਬੈਠੇ ਹੋਗੇ।
ਹਾਂਜੀ, ਪਰ ਇਹ ਨਹੀਂ ਹੁੰਦਾ ਬਈ, ਇਹ 'ਚ ਜ਼ਿਆਦਾ ਆਪਾਂ ਉਹਦੇ ਨਾਲ ਖਰਾਬ ਹੋ ਜਾਂਦਾ, ਉਹਦੇ ਨਾਲ ਖਰਾਬ ਹੁੰਦੇ ਆ।
ਠੀਕ ਹੈ ਬਾਈ ਜੀ। ਠੀਕ ਹੈ ਜੀ, ਉਹਨਾਂ ਨਾਲ ਖਰਾਬ ਹੋ ਜਾਂਦਾ ਹੈਗਾ।
ਇਹ 'ਚ ਆਪਾਂ ਸਾਰੇ ਇੰਡੀਅਨ ਸਪਾਈਸ, ਇਲਾਇਚੀ, ਵੱਡੀ ਇਲਾਇਚੀ ਵਗੈਰਾ, ਤੇ 2.5 ਮਹੀਨੇ ਗਾਰੰਟੀ ਆਪਣੀ, ਨਹੀਂ ਖਰਾਬ ਹੁੰਦਾ।
ਠੀਕ ਹੈ ਬਾਈ ਜੀ।
ਬਸ ਇਹ 'ਚ ਹੱਥ ਹੁੱਥ ਪਰ ਜਦੋਂ ਖਾਣਾ, ਹਾਂ, ਫਰਿੱਜ 'ਚ।
ਠੀਕ ਹੈ ਜੀ, ਜਦੋਂ ਖੋਲ ਲਿਆ ਤੋਂ ਬਾਅਦ ਚ ਫਰਿੱਜ 'ਚ ਹੀ ਰੱਖਣਾ ਜੀ। ਠੀਕ ਹੈ ਬਾਈ, ਜਿਵੇਂ ਕਹਿ ਲਿਆ ਨਾ ਬਾਈ, ਆਪਾਂ ਪੈਕਿੰਗ ਹੀ ਦੇਖ ਕੇ ਏਦਾਂ ਲੱਗਦਾ ਨਾ ਵੀ ਮੈਂ ਤਾਂ ਖਾ ਹੀ ਲੈਣਾ ਗਾ ਨਾ ਬਾਈ।
ਦੂਜਾ ਨਾਮ ਬਲਦੇਵ ਸਿੰਘ ਮਾਰੂ ਗਿਆ ਜੀ।
ਹਾਂਜੀ, ਬਸ ਬਾਕੀ ਆਪਣੀ ਕੱਚ ਦੀ ਪੈਕਿੰਗ ਹੈ ਨਾ, ਬਾਕੀ ਪਲਾਸਟਿਕ ਦੀ ਪੈਕਿੰਗ ਹੁੰਦਾ ਜਿਹੜੀ, ਉਹ ਚੀਜ਼ ਖਰਾਬ ਕਰ ਦਿੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਸੇ ਕਰਕੇ ਆਪਾਂ ਕੱਚ ਦੀ ਪੈਕਿੰਗ ਰੱਖੀ ਆ। ਆਨਲਾਈਨ ਜੇ ਕੋਈ ਬੰਦਾ ਮੰਗਾਉਂਦਾ, ਉਹਦੇ ਲਈ ਆਪਾਂ ਇਹ ਚੀਜ਼ ਰੱਖੀ ਹੈ ਬਈ, ਉਹ ਇਹਦੇ ਵਿੱਚ ਪਾ ਕੇ ਤੇ
ਠੀਕ ਹੈ ਜੀ। ਠੀਕ ਹੈ ਜੀ।
ਤੀਜਾ ਨਾਮ ਕ੍ਰਿਸ਼ਨ ਸਿੰਘ।
ਉੱਪਰੋਂ ਇਹਦਾ ਕਵਰ ਹੋ ਜਾਊਗਾ, ਇਹ ਫੁੱਟਣ ਦਾ ਡਰ ਨਹੀਂ ਹੈਗਾ ਆਪਾਂ ਨੂੰ।
ਠੀਕ ਹੈ। ਕਈ ਵਾਰ ਕਹਿੰਦੇ ਹੋਣਗੇ ਨਾ ਵੀ ਜਦੋਂ ਡਿਲੀਵਰੀ ਹੋ ਗਈ ਰਾਹ ਦੇ ਵਿੱਚ ਐ ਨਹੀਂ ਪਤਾ ਕੱਕਰ ਬੱਕਰ ਹੋਏ।
ਤੁਹਾਨੂੰ ਪਤਾ ਡਿਲੀਵਰੀ, ਹਾਂ, ਡਿਲੀਵਰੀਆਂ ਵਾਲੇ ਵੀ ਇੱਦਾਂ ਸਿੱਟਦੇ ਆ ਸਮਾਨ, ਚੱਕ ਚੱਕ ਮਾਰਦੇ
ਦੋ ਦੰਦ
ਠੀਕ ਹੈ ਜੀ, ਪਰ ਇਹਦੇ
ਆ।
ਬੱਕਰਿਆਂ ਦੇ ਵਿੱਚ ਬਾਈ ਤੀਜਾ ਸਥਾਨ ਅਮਨਦੀਪ
ਨਾਲ ਸੇਫਟੀ ਰਹੂਗੀ।
ਹਾਂ, ਇਹਦੇ ਨਾਲ ਪੂਰੀ ਸੇਫਟੀ ਹੈ ਬਈ।
ਸਿੰਘ, ਸੌਰੀ
ਠੀਕ ਹੈ ਬਾਈ ਜੀ।
ਹਾਂਜੀ,
ਚੌਥਾ ਜਿਹੜਾ ਅਮਨਦੀਪ ਸਿੰਘ ਬਾਈ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ ਆਪਣਾ ਹੈਗਾ ਜੀ 95 93501 46903।
ਠੀਕ ਆ ਬਾਈ ਜੀ। ਤੇ ਲੋ ਬਾਈ ਜੀ, ਇਹ ਬਾਈ ਦਾ ਮੋਬਾਈਲ ਨੰਬਰ ਆ, ਸਕਰੀਨਸ਼ਾਟ ਮਾਰ ਲਿਓ ਬਾਈ ਜੀ। ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਸਕੈਨਰ ਵੀ ਆ ਜਾਊਗਾ ਨਾ ਬਾਈ ਜੀ।
ਹਾਂਜੀ, ਇਹ ਆਪਣੇ ਫਾਰਮ ਦਾ SR commercial goat farm ਆਪਣਾ।
ਠੀਕ ਠੀਕ ਹੈ ਜੀ। YouTube, Facebook, Instagram ਹੈ ਨਾ ਬਾਈ ਜੀ।
ਹਾਂਜੀ ਹਾਂਜੀ
ਤੇ ਇਹ ਤੇ ਬਾਈ ਜੀ ਤੁਸੀਂ ਸਰਚ ਕਰਕੇ ਬਾਈ ਜੀ ਤਾਂ ਵੀ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ ਨਾ ਬਾਈ ਜੀ।
ਜੱਜਮੈਂਟ ਲਈ ਕਹਿੰਦਾ ਵੀਰ ਉਹਨਾਂ ਨੇ ਧੰਨਵਾਦ ਕੀਤਾ।
ਹਾਂਜੀ ਹਾਂਜੀ, ਆਲ ਓਵਰ ਇੰਡੀਆ ਡਿਲੀਵਰੀ ਹੈ ਜੀ।
ਆਲ ਓਵਰ ਡਿਲੀਵਰੀ।
ਪੰਜਵਾਂ ਨਾਮ ਗੁਰਚਰਨ ਸਿੰਘ ਬੁਰਜ ਢਿੱਲਵਾਂ।
ਠੀਕ ਆ ਬਾਈ ਜੀ। ਚਲੋ ਬਾਈ ਜੀ, ਬਾਕੀ ਤੁਹਾਨੂੰ ਦੇਖ ਸਕਦੇ ਹੋ ਬਾਈ ਜੀ, ਬਾਈਆਂ ਨੇ ਸਰਟੀਫਿਕੇਟ ਵੀ ਹਾਸਲ ਕਰੇ ਹੋਏ ਨੇਗੇ, ਤੇ ਸਰਟੀਫਿਕੇਟ ਹਾਸਲ ਕਰਕੇ ਹੀ ਤੇ ਮਤਲਬ ਪੂਰਾ ਟ੍ਰੀਟਮੈਂਟ ਕਰਿਆ ਹੋਇਆ ਨਾ ਬਾਈ
ਛੇਵਾਂ ਨਾਮ ਉਹ ਵੀ ਤਿਆਰ ਰਹੋ ਬਾਈ ਲਖਵੀਰ ਸਿੰਘ।
ਹਾਂਜੀ, ਇਹ ਪੂਰੀ ਟ੍ਰੇਨਿੰਗ ਲਈ ਹੋਈ ਹੈ CIRG Mathura ਤੋਂ, ਜਿਹੜਾ ਆਪਣੇ ਗੋਟ ਦਾ ਇੰਸਟੀਚਿਊਟ ਆ ਪੂਰੇ ਇੰਡੀਆ ਦਾ।
4 ਦਿਨ। ਠੀਕ ਹੈ ਜੀ।
ਉੱਥੋਂ ਇਹਦੀ ਮੀਟ ਪ੍ਰੋਡਕਸ਼ਨ ਦੀ ਜਿਹੜੀ ਟ੍ਰੇਨਿੰਗ ਲਈ ਹੋਈ ਆ ਆਪਾਂ ਬਈ, 10 ਦਿਨਾਂ ਦੀ ਟ੍ਰੇਨਿੰਗ।
ਠੀਕ ਆ ਬਾਈ ਜੀ।
ਉਸ ਤੋਂ ਬਾਅਦ ਫਿਰ ਇਹ ਸਾਰਾ ਸ਼ੁਰੂ ਕੀਤਾ।
ਠੀਕ ਬਾਈ ਜੀ। ਠੀਕ ਆ ਬਾਈ ਜੀ, ਦੇਖ ਸਕਦੇ ਹੋ ਕਿ ਜੇ ਕਿਸੇ ਵੀਰ ਨੇ ਘਰ ਮੰਗਵਾਉਣਾਗਾ ਤਾਂ ਤੁਹਾਨੂੰ ਬਾਈ ਨੇ ਨੰਬਰ ਵੀ ਦੱਸਤਾ, 9350146903।
ਸੱਤਵਾਂ ਨਾਮ ਬੋਲ ਬਾਈ ਬਲਦੇਵ ਸਿੰਘ ਮਾਣੂਕੇ ਵਾਲੇ।
ਇਹ ਨੰਬਰ ਤੇ ਤੁਸੀਂ ਸੰਪਰਕ ਕਰਕੇ ਬਾਈ ਜੀ ਆਪਣੇ ਘਰ ਵੀ ਮੰਗਵਾ ਸਕਦੇ ਹੋ। ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ ਬਹੁਤ
ਠੀਕ ਆ।
ਬਾਈ ਬਚਿੱਤਰ ਸਿੰਘ ਕੋਟੜੇ ਵਾਲਾ ਦਾ ਖੀਰੇ ਦੇ ਵਿੱਚ ਚੌਥਾ ਨਾਮ ਸੀਗਾ, ਉਹ ਨੀ ਵੀਰ ਪਹੁੰਚਿਆ।
ਬਹੁਤ, ਸਤਿ ਸ਼੍ਰੀ ਅਕਾਲ। ਤੇ ਆਜੋ ਬਾਈ ਜੀ, ਤੇ ਚੱਲੀ ਚੱਲੋ ਬਾਈ ਜੀ, ਸ਼ੇਅਰ ਕਰੀ ਚੱਲੋ ਲਾਈਵ ਨੂੰ, ਕਮੈਂਟ ਕਰੀ ਚੱਲੋ,
ਹੋਰ ਜੇ ਕੱਲ ਚਾਰ ਪੈਸੇ ਇਹਨੂੰ ਕਹਿੰਦਾ ਮਾਰ।
ਕੋਟੜੇ ਤੇ 87 ਨੰਬਰ ਟੋਕਨ ਨੰਬਰ ਸੀਗਾ ਖੀਰੇ ਬੱਕਰਿਆਂ ਦੇ ਵਿੱਚ।
ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਤੇ ਆ ਜਾਓ ਸਹੀ ਬਾਈ ਜੀ, ਇੱਧਰ ਗਾਈਆਂ ਵੀ ਆਈਆਂ ਹੋਈਆਂ ਨੇਗੀਆਂ, ਬੈੜੀਆਂ ਕਹਿੰਦੇ ਨੇ ਕਿ ਆਮ ਬੱਸੀਆਂ ਗਾਈਆਂ।
ਬੱਗਾ ਤੇ ਰਵੀ ਵੀਰ ਕੋਟੜੇ ਵਾਲਾ।
ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ। ਤੇ ਆਜੋ ਹੁਣ ਆਪਾਂ ਚੱਲਦੇ ਹਾਂ ਰਿੰਗ 'ਚ ਤੇ ਦਿਖਾਉਣੇ ਕਿ ਤੁਹਾਨੂੰ ਬਾਈ ਜੀ ਕੀ ਕੁਛ ਆਇਆ ਹੋਇਆ ਹੈਗਾ, ਤੇ ਕਮੈਂਟ ਜ਼ਰੂਰ ਕਰੀ ਚੱਲਿਓ ਬਾਈ ਜੀ ਨਾਲ ਦੀ ਨਾਲ। ਤੇ ਦੇਖ ਸਕਦੇ ਬਾਈ ਜੀ, ਤੇ ਇੱਧਰ ਚੱਲ ਰਿਹਾ ਗਾਈਆਂ ਦਾ ਮੁਕਾਬਲਾ ਤੇ ਚੱਲ ਰਿਹਾ ਹੈਗਾ ਬੱਕਰੀਆਂ ਦਾ ਮੁਕਾਬਲਾ ਬਾਈ ਜੀ। ਠੀਕ ਹੈ ਜੀ, ਦੋ ਰਿੰਗਾਂ ਲੱਗੇ ਹੋਏ ਨੇਗੇ। ਤੇ ਜਿਹੜੇ ਪਹੁੰਚੇ ਬਾਈ ਜੀ ਮੇਲੇ ਤੇ ਕਮੈਂਟ ਜ਼ਰੂਰ ਕਰ ਦਿਓ ਬਾਈ ਜੀ ਕਿੱਦਾਂ ਦਾ ਲੱਗਿਆ ਮੇਲਾ। ਠੀਕ ਹੈ ਬਾਈ ਜੀ, ਧੰਨਵਾਦ ਬਹੁਤ ਬਹੁਤ, ਸਤਿ ਸ਼੍ਰੀ ਅਕਾਲ।